ਇਹ ਜੀ ਸਾਡੇ ਨਵਾਂ ਜਿਹੜਾ ਨਹਿਰ ਆ ਜੀ, ਆਪਣੇ ਸੂਏ ਪੱਕੇ ਹੋਏ ਸੀਗੇ, ਉਹਦੇ ਸੰਬੰਧ ਵਿੱਚ ਜਦੋਂ ਨਹਿਰ ਪਹਿਲਾਂ ਛੱਡੀ ਇਹਨਾਂ ਨੇ ਤਾਂ ਜਿਹੜੇ ਮੋਗੇ ਸੀਗੇ, ਮੋਗਿਆਂ ਦਾ ਜਿਹੜਾ ਕੰਮ ਸੀ ਉਹ ਪ੍ਰੋਪਰ ਨਹੀਂ ਕੀਤਾ ਹੈਗਾ, ਸਹੀ ਢੰਗ ਨਾਲ ਨਹੀਂ ਹੋਇਆ। ਉਹਦੇ ਕਾਰਨ ਇਹ ਸਾਰਾ ਨਹਿਰ ਬਹਿ ਗਈ, ਸਾਰੀ ਟੁੱਟ ਚੁੱਕਿਆ ਮੋਗਾ ਤੇ ਪਿੰਡ ਵਾਲੇ ਪਾਸੇ ਸਾਰਾ ਖੇਤ ਤੁਸੀਂ ਦੇਖ ਲਓ, ਸਾਰਾ ਪਾਣੀ ਟੁੱਟ ਕੇ ਹੜ ਗਿਆ ਆ। ਜ਼ਿਮੀਂਦਾਰਾਂ ਦਾ ਨੁਕਸਾਨ ਵੀ ਹੋਇਆ ਤੇ ਬਾਕੀ ਸਾਰਾ ਨਹਿਰ ਤੋਂ ਜਿਹੜੇ ਹੁਣ ਪਾਣੀ ਕੰਨੀ ਉਹ ਬਾਕੀ ਜਿਹੜੇ ਜੱਟ ਨੇ ਉਹ ਸਾਰੇ ਵਾਂਝੇ ਬੈਠੇ ਨੇ।
ਅਹ ਕਿੰਨੇ ਦਿਨ ਦੀ ਪ੍ਰੋਬਲਮ ਹੈ ਜਿਹੜੀ ਚੱਲ ਰਹੀ ਹੈ ਜਿਹੜਾ ਪਾੜ ਪਿਆ?
ਇਹ ਇਹ ਪਰਸੋਂ ਪਰਸੋਂ ਵੈਸੇ ਜਿਹੜੀ ਪ੍ਰੋਬਲਮ ਆ ਠੇਕੇਦਾਰਾਂ ਨੂੰ ਜਾਂ ਜਿਹੜੇ ਅਸੀਂ ਅਧਿਕਾਰੀ ਸੀ ਇਹਦੇ ਸਰਕਾਰੀ, ਉਹਨਾਂ ਨੂੰ ਰੋਜ਼ ਪਿੱਟਦੇ ਰਹੇ ਵੀ ਇਹਦਾ ਭਾਈ ਮਸਲਾ ਹੱਲ ਕਰੋ, ਇਹ ਤੁਹਾਡਾ ਚੱਲਣਾ ਨਹੀਂ, ਮਸਲਾ ਹੱਲ ਕਰੋ, ਪਰ ਉਹਨਾਂ ਨੇ ਸਾਡੀ ਕਿਸੇ ਨੇ ਸੁਣੀ ਨਹੀਂ। ਉਹਨਾਂ ਦੀਆਂ ਅਣਗਹਿਲੀਆਂ ਕਾਰਨ ਇਹ ਪਰਸੋਂ ਰਾਤ ਨੂੰ ਇਹ ਸੂਆ ਟੁੱਟ ਗਿਆ ਜੀ।
ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿੰਨਾ ਮਟੀਰੀਅਲ ਲੱਗਿਆ ਬਹੁਤ ਮਾੜਾ ਲੱਗਿਆ, ਇਹਦੇ ਸਰਕਾਰ ਦਾ ਪੈਸਾ ਵੀ ਠੇਕੇਦਾਰਾਂ ਨੇ ਖਾਧਾ। ਤੇ ਹੁਣ ਸਾਡਾ ਡੀਜ਼ਲ ਇੰਨਾ ਜਲ ਰਿਹਾ ਜੀ, ਕੱਲ੍ਹ ਪੂਰਾ ਦਿਨ ਜਨਰੇਟਰ ਚੱਲਿਆ, ਅੱਜ ਵੀਰ ਉਹਨਾਂ ਦਾ ਦੂਜਿਆਂ ਦਾ ਜਨਰੇਟਰ ਚੱਲਦੇ ਨੇ ਉੱਥੇ। ਤੇ ਸਾਡੇ ਕੋਲ ਪਾਣੀ ਦਾ ਕੋਈ ਸਾਧਨ ਹੈ ਨਹੀਂ, ਮੋਟਰ ਹੈ ਨਹੀਂ ਸਾਡੇ ਕੋਲੇ, ਤੇ ਇਹਦੀ ਜਾਂਚ ਹੋਣੀ ਚਾਹੀਦੀ ਹੈ ਜੀ।
ਪਾਣੀ ਤੋਂ ਹੁਣ ਬਿਲਕੁਲ ਸੂਏ ਨੇ ਜਿਹੜੇ ਬੰਦ ਨੇ।
ਬੰਦ ਹੈ ਜੀ, ਬਿਲਕੁਲ ਬੰਦ ਹੈ ਜੀ, ਕੱਲ੍ਹ ਦਾ ਬੰਦ ਆ। ਤੇ ਹੁਣ ਇਹਦਾ ਕੱਲ੍ਹ ਦਾ ਕਿਸੇ ਨੇ ਆ ਕੇ ਕੋਈ ਸਾਰ ਨਹੀਂ ਲਈ। ਇੱਕ ਬਸ ਬੇਲਦਾਰ ਆਏ ਨੇ, ਉਹ ਦੇਖ ਕੇ ਮੁੜ ਗਏ, ਹੋਰ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਕੋਈ ਨਹੀਂ ਆਇਆ ਜੀ।
ਕੱਲ੍ਹ ਪਤਾ ਲੱਗਿਆ ਸੀਗਾ ਕਿ ਇੱਥੇ ਪਾੜ ਪੈ ਗਿਆ ਹੈ ਅਤੇ ਅਸੀਂ ਮੌਕੇ 'ਤੇ ਠੇਕੇਦਾਰ ਨੂੰ ਫੋਨ ਕਰਤਾ। ਠੇਕੇਦਾਰ ਦੇ ਬੰਦੇ ਵੀ ਪਹੁੰਚ ਗਏ ਹਨ। ਆਰਜੀ ਤੌਰ 'ਤੇ ਹੁਣੀ ਪੰਜ ਘੰਟਿਆਂ ਦੇ ਵਿੱਚ ਇਹ ਸੂਆ ਚਲਾ ਦਿੱਤਾ ਜਾਵੇਗਾ ਅਤੇ ਪਾਣੀ ਵੀ ਨਾਲ ਦੀ ਨਾਲ ਚਲਾ ਦਿੱਤਾ ਜਾਵੇਗਾ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਵੇਗੀ। ਇਹ ਜਿਹੜੀ ਪੁਲੀ ਹੈਗੀ ਹੈ ਸਰ, ਆਹ ਇੱਕ ਡਿਜ਼ਾਇਨ ਹੋ ਕੇ ਜਿਹੜੀ ਹੈਗੀ ਹੈ, ਅਸੀਂ ਡਿਜ਼ਾਇਨ ਦੇ ਅਕੋਰਡਿੰਗ ਕੰਮ ਕਰਵਾਉਂਦੇ ਹਾਂ। ਤੁਸੀਂ ਦੇਖ ਸਕਦੇ ਹੋ ਜਿਹੜਾ ਪਿਛਲੇ ਸਾਈਡ ਵਿੱਚ ਸੂਆ ਹੈਗਾ ਉਹ ਉੱਚਾ ਹੈਗਾ ਅਤੇ ਜਿਹੜੇ ਪੁਲੀ ਹੈਗੇ ਆ ਉਸ ਦੇ ਉੱਪਰ ਹੀ ਬਣਾਈ ਗਈ ਹੈ।